ਕਾਬੂ ਕੀਤਾ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ ਇਸ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਪੁਲਸ ਦੇ ਵੱਲੋਂ ਐਕਸ਼ਨ ਦੇ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ ਦਰਸਲ ਪਰसों ਪਾਸਟਰ ਜਸ਼ਨ ਗਿੱਲ ਨੇ ਸਰੈਂਡਰ ਕਰ ਦਿੱਤਾ ਸੀ ਕੋਰਟ ਨੇ ਮੁਲਜ਼ਮ ਪਾਸਟਰ ਨੂੰ 5 ਦਿਨਾਂ ਦੇ ਰਿਮਾਨਡ ਤੇ ਭੇਜ ਦਿੱਤਾ ਹੈ ਦਰਸਲ ਇਹ ਮਾਮਲਾ ਜੁਲਾਈ 2023 ਦਾ ਹੈ ਜਦੋਂ ਕਿ ਇੱਕ ਕਾਲਜ ਵਿਦਿਆਰਥੀ ਦੇ ਨਾਲ ਪਾਸਟਰ ਦੇ ਵੱਲੋਂ ਕਿਥੇ ਤੋਂ ਤੌਰ ਤੇ ਵਾਰ-ਵਾਰ ਬਲਾਤਕਾਰ ਕੀਤੇ ਜਾਣ ਦਾ ਇਲਜ਼ਾਮ ਲਗਾ ਲਗਾਇਆ ਗਿਆ ਸੀ ਇਲਜ਼ਾਮ ਹੈ ਕਿ ਬਾਅਦ ਦੇ ਵਿੱਚ ਉਸ ਦਾ ਗਰਭਪਾਤ ਕਰਵਾਇਆ ਗਿਆ ਜਿਸ ਦੌਰਾਨ ਇਨਫੈਕਸ਼ਨ ਫੈਲਣ ਦੇ ਨਾਲ ਲੜਕੀ ਦੀ ਮੌਤ ਹੋ ਗਈ ਸੀ ਤੇ ਇਸੇ ਪੂਰੇ ਕੇਸ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਇੱਕ ਇੱਕ ਕਰਕੇ ਪੁਲਸ ਦੇ ਵੱਲੋਂ ਆ ਮਲਜ਼ਮਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਹੁਣ ਗਰਪਾਧ ਕਰਵਾਉਣ ਦੇ ਲਈ ਨਰਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਬਿਨਾਂ ਨਗਰ ਪੁਲਸ ਨੇ ਮਲਜ਼ਮ ਨਰਸ ਨੂੰ ਕਾਬੂ ਕੀਤਾ ਅੱਜ ਕੋਰਟ ਦੇ ਵਿੱਚ ਜਿਸ ਨੂੰ ਕੇ ਪੇਸ਼ ਕੀਤਾ ਜਾ ਸਕਦਾ ਹੈ ਆ ਤੁਹਾਨੂੰ ਦੱਸ ਦਈਏ ਕਿ ਪਰਸੋਂ ਪਾਸਟਰ ਜਸ਼ਨ ਗਿੱਲ ਨੇ ਸਰੈਂਡਰ ਕਰ ਦਿੱਤਾ ਸੀ ਜਿਸ ਤੇ ਕਿ ਲੜਕੀ ਦੇ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਸਨ ਜਿਸ ਦੇ ਕਿ ਲਗਾਤਾਰ ਪੁਲਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਸੀ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਸ਼ੰਭਰ ਬਿੱਟੂ ਝੜ ਚੁੱਕੇ ਨੇ हां बिशंबर पास्टर मामले ਦੇ ਵਿੱਚ ਪੁਲਿਸ ਨੇ ਇੱਕ ਹੋਰ ਵੱਡਾ ਐਕਸ਼ਨ ਕੀਤਾ ਹੈ ਗਰਭਪਾਤ ਕਰਾਉਣ ਵਾਲੀ ਨਰਸ ਨੂੰ ਗ੍ਰਿਫਤਾਰ ਕੀਤਾ ਹੈ ਕੀ ਕੋਈ ਜਾਣਕਾਰੀ ਜੀ ਜੀ ਬਿਸ਼ੰਬਰ ਜਿਹੜਾ ਕੋਈ ਇਹਦੇ ਬਾਰੇ ਜੋ ਜਾਣਕਾਰੀ ਮਿਲੀ ਜੇ ਗਰਭਪਾਤ ਕਰਾਉਣ ਵਾਲੀ ਨਰਸ ਜਿਹੜਾ ਗਰਭਪਾਤ ਕੋ ਲੜਕੀ ਲੜਕੀ ਦਾ ਕੀਤਾ ਜਿਹੜੀ ਗੱਲ ਹੋ ਚੁੱਕੀ ਜਿੱਥੇ ਪਾਸ ਰਿਸ਼ਣ ਦੇ ਦੇਖਦਾ ਕੀਤਾ ਜਾ ਚੁੱਕੇ ਨੇ ਉਹਦੇ ਵਿੱਚ ਜੋ ਗਰਭਪਾਤ ਵਾਲੀ ਨਰਸ ਨੂੰ ਅਰੈਸਟ ਕਰ ਲਿਆ ਜੋ ਸੂਤਰਾਂ ਤੋਂ ਜਾਣ ਹੋਏ ਮਿਲਿਆ ਲੇਕਿਨ ਪੁਲਿਸ ਨੇ ਬਿਧਾਰੀ ਫਿਲਹਾਲ ਇਹਦੇ ਬਾਰੇ ਕੋਈ ਜਾਣਕਾਰੀ ਦੇ ਇਹ ਜੋ ਪਤਾ ਚੱਲੇ ਉਹ ਅੱਜ ਕੋਰਟ 'ਚ ਪੇਸ਼ ਕੀਤਾ ਜਾਏਗਾ ਇਸ ਕਰਕੇ ਜ਼ਿਆਦਾ ਜਾਣਕਾਰੀ ਰਿਪੋਰਟ ਪੇਸ਼ ਕਰਨ ਤੋਂ ਬਾਅਦ ਅਬੇ ਸ਼ੰਭਰ ਇਹ ਘਰਪਾਤ ਕਰਵਾਉਣ ਵਾਲੀ ਨਰਸ ਕਿੱਥੇ ਦੀ ਰਹਿਣ ਵਾਲੀ ਹੈ ਕਿਸ ਜਗ੍ਹਾ ਤੇ ਘਰਪਾਤ ਹੋਇਆ ਸੀ ਉਸ ਨੂੰ ਲੈ ਕੇ ਕੋਈ ਜਾਣਕਾਰੀ ਜੀ ਬਿਲਕੁਲ ਕੋਈ ਨਹੀਂ ਉਹ ਪੋਦੇ ਜੋ ਬੇਤਕਾ ਦਾ ਪੇਡਾ ਰੋਪ ਲਗਾ ਰਿਆ ਸੀ ਘਰਵਾਲਾ ਕਰਵਾਉਣ ਵਾਲੀ ਨਰਸ ਜਿਹਨੂੰ ਕਦਾਫੀ ਨੰਦੀਖੀ ਪੈਂਦੀ ਰਹਿਣ ਵਾਲੀ ਆ ਉਹਦੇ ਵਾਸਤੇ ਉਹਨਾਂ ਨੇ ਘਰਵਾਲਾ ਜਦੋਂ ਕੀਤਾ ਸੀ ਤੇ ਉਹ ਤੋਂ ਪਹਿਲਾਂ ਉੱਤੇ ਕੋਈ ਕਾਰਵਾਈ ਨਹੀਂ ਹੋਈ ਵੀ ਜਦੋਂ ਹੁਣ ਮਸਲਾ ਜ਼ਿਆਦਾ ਹਾਈਲਾਈਟ ਹੋ ਗਿਆ ਉਸ ਤੋਂ ਬਾਅਦ ਨਰਸ ਦੇ ਖਿਲਾਫ ਮਾਲਾ ਵਿੱਚ ਚਾਹਗਾ ਤਾਂ ਹੁਣ ਜਦੋਂ ਸੋਚ ਲੱਗਿਆ ਵੀ ਉਹਨੂੰ ਅਰੈਸ ਕੀਤਾ ਜਾਵੇ ਜੀ ਕੇ ਬਸ਼ੰਬਰ ਪੁਲੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ ਆ ਗੁਰਦਾਸਪੁਰ ਦੇ ਪਾਸਟਰ ਮਾਮਲੇ ਦੇ ਵਿੱਚ ਵੱਡੀ ਖਬਰ ਹੈ ਆ ਪੁਲਿਸ ਨੂੰ ਲਗਾਤਾਰ ਚਿਕੰਜਾ ਕਰਸਿਆ ਜਾ ਰਿਹਾ ਗਰਪਾਤ ਕਰਵਾਉਣ ਵਾਲੀ ਨਰਸ ਨੂੰ ਵੀ ਗਿਫਤਾਰ ਕਰ ਲਿਆ ਗਿਆ ਦਿਨਾਨਗਰ ਪੁਲਿਸ ਨੇ ਦਰਸਲ ਮਲਜ਼ਮ ਨਰਸ ਨੂੰ ਕਾਬੂ ਕੀਤਾ ਤੇ ਅੱਜ ਕੋਰਟ ਦੇ ਵਿੱਚ ਜਿਸ ਨੂੰ ਪੇਸ਼ ਕੀਤਾ ਜਾ ਸਕਦਾ ਹੈ ਗੁਰਦਾਸਪੁਰ ਦੇ ਪਾਸਟਰ ਮਾਮਲੇ ਦੇ ਵਿੱਚ ਐਕਸ਼ਨ ਲਗਾਤਾਰ ਚੱਲੀ ਹੈ ਗਰਪਾਤ ਕਰਵਾਉਣ ਦੇ ਲਈ ਨਰਸ ਨੂੰ ਗਿਫਤਾਰ ਕਰ ਲਿਆ ਗਿਆ ਦਿਨਾਨਗਰ ਪੁਲਿਸ ਨੇ ਮੁਲਜ਼ਮ ਨਰਸ ਨੂੰ ਕਾਬੂ ਕੀਤਾ ਹੈ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ ਇਸ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਪੁਲਿਸ ਦੇ ਵੱਲੋਂ ਐਕਸ਼ਨ ਦੇ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ ਦਰਸਲ ਪਰਸੋਂ ਪਾਸਟਰ ਜਸ਼ਨ ਗਿੱਲ ਨੇ ਸਰੈਂਡਰ ਕਰ ਦਿੱਤਾ ਸੀ ਕੋਰਟ ਨੇ ਮੁਲਜ਼ਮ ਪਾਸਟਰ ਨੂੰ 5 ਦਿਨਾਂ ਦੀ ਰਿਮਾਨਡ ਤੇ ਭੇਜ ਦਿੱਤਾ ਹੈ ਦਰਸਲ ਇਹ ਮਾਮਲਾ ਜੁਲਾਈ 2023 ਦਾ ਹੈ ਜਦੋਂ ਕਿ ਇੱਕ ਕਾਲਜ ਵਿਦਿਆਰਥਣ ਦੇ ਨਾਲ ਪਾਸਟਰ ਦੇ ਵੱਲੋਂ ਕਿਥੇ-ਤੇ ਤੌਰ ਤੇ ਵਾਰ-ਵਾਰ ਬਲਾਤਕਾਰ ਕੀਤੇ ਜਾਣ ਦਾ ਇਲਜ਼ਾਮ ਲਗਾਇਆ ਗਿਆ ਸੀ ਇਲਜ਼ਾਮ ਹੈ ਕਿ ਬਾਅਦ ਦੇ ਵਿੱਚ ਉਸ ਦਾ ਘਰਪਾਤ ਕਰਵਾਇਆ ਗਿਆ ਜਿਸ ਦੌਰਾਨ ਇਨਫੈਕਸ਼ਨ ਫਾਈਲ ਦੇ ਨਾਲ ਲੜਕੀ ਦੀ ਮੌਤ ਹੋ ਗਈ ਸੀ ਤੇ ਇਸੇ ਪੁਰੇ ਕੇਸ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਕਿ ਕਰਕੇ ਪੁਲਿਸ ਦੇ ਵੱਲੋਂ ਆ ਮੁਲਜ਼ਮਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਹੁਣ ਗਰਪਾਤ ਕਰਵਾਉਣ ਦੇ ਲਈ ਨਰਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਦਿਨਾਨਗਰ ਪੁਲਿਸ ਨੇ ਮੁਲਜ਼ਮ ਨਰਸ ਨੂੰ ਕਾਬੂ ਕੀਤਾ ਅੱਜ ਕੋਰਟ ਦੇ ਵਿੱਚ ਜਿਸ ਨੂੰ ਕੇ ਪੇਸ਼ ਕੀਤਾ ਜਾ ਸਕਦਾ ਹੈ ਆ ਤੁਹਾਨੂੰ ਦੱਸ ਦਈਏ ਕਿ ਪਰਸੋਂ ਪਾਸਟਰ ਜਸ਼ਨ ਗਿੱਲ ਨੇ ਸਰੈਂਡਰ ਕਰ ਦਿੱਤਾ ਸੀ ਜਿਸ ਤੇ ਕਿ ਲੜਕੀ ਦੇ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਸਨ ਜਿਸ ਦੇ ਕਿ ਲਗਾਤਾਰ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਸੀ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਬਿਸ਼ੰਭਰ ਬਿੱਟੂ ਝੜ ਚੁੱਕੇ ਨੇ ਆ ਬੇਸ਼ੰਬਰ ਪਾਸਟਰ ਮਾਮਲੇ ਦੇ ਵਿੱਚ ਪੁਲਿਸ ਨੇ ਇੱਕ ਹੋਰ ਵੱਡਾ ਐਕਸ਼ਨ ਕੀਤਾ ਹੈ ਗਰਪਾਲ ਕਰਾਉਣ ਵਾਲੀ ਨਰਸ ਨੂੰ ਗ੍ਰਿਫਤਾਰ ਕੀਤਾ ਹੈ ਕੀ ਕੋਈ ਜਾਣਕਾਰੀ ਜੀ ਜੀ ਬੰਦੂਰ ਜੇ ਕੋਈ ਇਹ ਵਾਰ ਜੋ ਜਾਣਕਾਰੀ ਮਿਲੀ ਜੀ ਗਰਪਾਲ ਕਰਾਉਣ ਵਾਲੀ ਨਰਸ ਜਿਹੜਾ ਗਰਪਾਲ ਕੋਲ ਨਾਕੀਲਾ ਕੀਤਾ ਜਿਹੜੀ ਗੱਲ ਹੋ ਚੁੱਕੀ ਜਿੱਥੇ ਪਾਸ ਰੱਖਣ ਦੇ ਦੇਖਦਾ ਕੀਤਾ ਜਾ ਚੁੱਕੇ ਨੇ ਉਹਦੇ ਵਿੱਚ ਜੋ ਗਰਪਾਲ ਕਰਾਉਣ ਵਾਲੀ ਨਰਸ ਨੂੰ ਅਰੈਸਟ ਕਰਿਆ ਜੋ ਸੂਤਰਾਂ ਤੋਂ ਉਜਾੜ ਹੋਈ ਮਿਲੀ ਹੈ ਲੇਕਿਨ ਪੁਲਿਸ ਦੇ ਬਿਆਨਿ ਫਿਲਹਾਲ ਇਹਨਾਂ ਬਾਰੇ ਕੋਈ ਜਾਣਕਾਰੀ ਦੇ ਦੇ ਜੋ ਪਤਾ ਚੱਲੇ ਉਹ ਅੱਜ ਕੋਰਟ 'ਚ ਪੇਸ਼ ਕੀਤਾ ਜਾਏਗਾ ਇਸ ਕਰਕੇ ਜ਼ਿਆਦਾ ਜਾਣਕਾਰੀ ਰਿਪੋਰਟ ਪੇਸ਼ ਕਰਨ ਤੋਂ ਬਾਅਦ ਹੀ ਮਿਲ ਸਕੀ ਅਬੇ ਸ਼ੰਬਰ ਇਹ ਘਰਪਾਤ ਕਰਉਣ ਵਾਲੀ ਨਰਸ ਕਿੱਥੇ ਦੀ ਰਹਿਣ ਵਾਲੀ ਹੈ ਕਿਸ ਜਗ੍ਹਾ ਤੇ ਘਰਪਾਤ ਹੋਇਆ ਸੀ ਉਸ ਨੂੰ ਲੈ ਕੇ ਕੋਈ ਜਾਣਕਾਰੀ ਜੀ ਬਿਲਕੁਲ ਬਿਲਕੁਲ ਇਹ ਉਹਦੇ ਜੋ ਮਤਕਾ ਦਾ ਪਿਤਾ ਰੋਪ ਲਗਾ ਰਿਹਾ ਸੀ ਘਰਵਾਲਾ ਕਰਾਉਣ ਵਾਲੀ ਨਰਸ ਜਿਹਨੂੰ ਗਦਾਫੀ ਨੰਦੀਕੀ ਪੈਂਦੀ ਰਹਿਣ ਵਾਲੀ ਆ ਉਹਦੇ ਵਾਸਤੇ ਉਹਨਾਂ ਨੇ ਘਰਵਾਲਾ ਜਦੋਂ ਕੀਤਾ ਸੀ ਉਦੋਂ ਪਹਿਲਾਂ ਉੱਥੇ ਕੋਈ ਕਾਰਵਾਈ ਨਹੀਂ ਹੋਈ ਸੀ ਜਦੋਂ ਹੁਣ ਮਸਲਾ ਜ਼ਿਆਦਾ ਹਾਈਲਾਈਟ ਹੋ ਗਿਆ ਉਸ ਤੋਂ ਬਾਅਦ ਨਰਸ ਦੇ ਖਿਲਾਫ ਮਾਲਾ ਦੇ ਚਿੱਟਾਗਾ ਤੇ ਹੁਣ ਜਦੋਂ ਲੱਗਿਆ ਵੀ ਉਹਨੂੰ ਅਰੈਸਟ ਕੀਤਾ ਗਿਆ ਠੀਕ ਹੈ ਅਬੇ ਸ਼ੰਬਰ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ ਆ ਗੁਰਦਾਸ ਅਪਰਸੋਂ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਗਰਭਪਾਤ ਕਰਵਾਉਣ ਵਾਲੀ ਨਰਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਦਿਨਾਨਗਰ ਪੁਲਿਸ ਨੇ ਦਰਸਲ ਮੁਲਜ਼ਮ ਨਰਸ ਨੂੰ ਕਾਬੂ ਕੀਤਾ ਤੇ ਅੱਜ ਕੋਰਟ ਦੇ ਵਿੱਚ ਜਿਸ ਨੂੰ ਪੇਸ਼ ਕੀਤਾ ਜਾ ਸਕਦਾ ਹੈ ਗੁਰਦਾਸਪੁਰ ਦੇ ਪਾਸਟਰ ਮਾਮਲੇ ਦੇ ਵਿੱਚ ਐਕਸ਼ਨ ਲਗਾਤਾਰ ਚੱਲੀ ਹੈ ਗਰਭਪਾਤ ਕਰਵਾਉਣ ਦੇ ਲਈ ਨਰਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਦਿਨਾਨਗਰ ਪੁਲਿਸ ਨੇ ਮੁਲਜ਼ਮ ਨਰਸ ਨੂੰ ਕਾਬੂ ਕੀਤਾ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ ਇਸ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਪੁਲਿਸ ਦੇ ਵੱਲੋਂ ਐਕਸ਼ਨ ਦੇ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ ਦਰਸਲ ਪਰਸੋਂ ਪਾਸਟਰ ਜਸ਼ਨ ਗਿਲ ਨੇ ਸਰੈਂਡਰ ਕਰ ਦਿੱਤਾ ਸੀ ਕੋਰਟ ਨੇ ਮੁਲਜ਼ਮ ਪਾਸਟਰ ਨੂੰ 5 ਦਿਨਾਂ ਦੀ ਰਿਮਾਨਡ ਤੇ ਭੇਜ ਦਿੱਤਾ ਹੈ ਦਰਸਲ ਇਹ ਮਾਮਲਾ ਜੁਲਾਈ 2023 ਦਾ ਹੈ ਜਦੋਂ ਕਿ ਇੱਕ ਕਾਲਜ ਵਿਦਿਆਰਥਣ ਦੇ ਨਾਲ ਪਾਸਟਰ ਦੇ ਵੱਲੋਂ ਕਿਥੇ ਤੋਂ ਤੌਰ ਤੇ ਵਾਰ-ਵਾਰ ਬਲਾਤਕਾਰ ਕੀਤੇ ਜਾਣ ਦਾ ਇਲਜ਼ਾਮ ਲਗਾ ਲਗਾਇਆ ਗਿਆ ਸੀ ਇਲਜ਼ਾਮ ਹੈ ਕਿ ਬਾਅਦ ਵਿੱਚ ਉਸ ਦਾ ਘਰਪਾਤ ਕਰਵਾਇਆ ਗਿਆ ਜਿਸ ਦੌਰਾਨ ਇਨਫੈਕਸ਼ਨ ਫੈਲਣ ਦੇ ਨਾਲ ਲੜਕੀ ਦੀ ਮੌਤ ਹੋ ਗਈ ਸੀ ਤੇ ਇਸੇ ਪੂਰੇ ਕੇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਕਰਕੇ ਪੁਲਿਸ ਦੇ ਵੱਲੋਂ ਆਹ ਮਲਜ਼ਮਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਹੁਣ ਗਰਪਾਤ ਕਰਵਾਉਣ ਦੇ ਲਈ ਨਰਸ ਨੂੰ ਗ੍ਰਿਫਤਾਰ ਕੀਤਾ ਗਿਆ ਦਿਨਾਨਗਰ ਪੁਲਿਸ ਨੇ ਮਲਜ਼ਮ ਨਰਸ ਨੂੰ ਕਾਬੂ ਕੀਤਾ ਅੱਜ ਕੋਰਟ ਦੇ ਵਿੱਚ ਜਿਸ ਨੂੰ ਕੇ ਪੇਸ਼ ਕੀਤਾ ਜਾ ਸਕਦਾ ਆ ਤੁਹਾਨੂੰ ਦੱਸ ਦਈਏ ਕਿ ਪਰਸੋਂ ਪਾਸਟਰ ਜਸ਼ਨ ਗਿੱਲ ਨੇ ਆ ਸਰੈਂਡਰ ਕਰ ਦਿੱਤਾ ਸੀ ਜਿਸ ਤੇ ਕਿ ਲੜਕੀ ਦੇ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਸਨ ਜਿਸ ਦੀ ਕਿ ਲਗਾਤਾਰ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਸੀ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਬਿਸ਼ੰਬਰ ਬਿੱਟੂ ਜੁੜ ਚੁੱਕੇ ਨੇ ਆ ਬਿਸ਼ੰਬਰ ਪਾਸਟਰ ਮਾਮਲੇ ਦੇ ਵਿੱਚ ਪੁਲਿਸ ਨੇ ਇੱਕ ਹੋਰ ਵੱਡਾ ਐਕਸ਼ਨ ਕੀਤਾ ਹੈ ਗਰਪਾਤ ਕਰਵਾਉਣ ਵਾਲੀ ਨਰਸ ਨੂੰ ਗ੍ਰ ਜੀ ਜੀ ਬਰਨਰ ਜੀ ਕੋਈ ਇਹਦੇ ਬਾਰੇ ਜੋ ਜਾਣਕਾਰੀ ਮਿਲੀ ਜੀ ਗਰਭਪਤ ਕਰੋ ਵਾਲੀ ਨਰਸ ਜਿਹੜਾ ਗਰਭਪਤ ਕੋਲ ਲੱਕੀ ਲਕੀ ਰਿਖਾ ਜਿਹੜੀ ਗੱਲ ਹੋ ਚੁੱਕੀ ਜਿੱਥੇ ਪਾਸ ਰਿਕਸ਼ਨ ਦੇਖਦਾ ਕੀਚੇ ਜਾ ਚੁੱਕੇ ਨੇ ਉਹਦੇ ਵਿੱਚ ਜੋ ਗਰਭਪਤ ਕਰੋ ਵਾਲੀ ਨਰਸ ਨੂੰ ਅਰੈਸਟ ਕਰ ਲਿਆ ਜੋ ਸੂਤਰਾਂ ਤੋਂ ਬਾਅਦ ਆਵੇ ਮਿਲੀ ਹੈ ਲੇਕਿਨ ਪੁਲਿਸ ਵੱਲੋਂ ਫਿਲਹਾਲ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਦੇ ਰਹੇ ਜੋ ਪਤਾ ਚਲੇ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਏਗਾ ਇਸ ਕਰਕੇ ਜ਼ਿਆਦਾ ਜਾਣਕਾਰੀ ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ ਹੀ ਮਿਲ ਸਕਣੀ ਹੈ ਲੇਕਿਨ ਫਿਲਹਾਲ ਜੋ ਸੂਤਰਾਂ ਤੋਂ ਜਾ ਕੇ ਮਿਲੀ ਹੈ ਵੀ ਗਰਭਪਤ ਕਰੋ ਵਾਲੀ ਨਰਸ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਹੈ ਜੀ ਆ ਬੇਸ਼ੰ ਜੀ ਜੀ ਬਿਲਕੁਲ ਬਿਲਕੁਲ ਇਹ ਉਹ ਪੋਦੇ ਜੋ ਮਰਤ ਦਾ ਪਿਤਾ ਰੋਪ ਲਗਾ ਰਿਹਾ ਸੀ ਗਰਵਾੜ ਕਰਵਾਉਣ ਦੇ ਨਸਤੇ ਨਰਸ ਦੀ ਕੀ ਪੈਂਦੀ ਰਹਿਣ ਵਾਲੀ ਆ ਉਹਦੇ ਵਾਸਤੇ ਉਹਨਾਂ ਦਾ ਗਰਵਾੜ ਜਦੋਂ ਕੀਤਾ ਸੀ ਉਦੋਂ ਪਹਿਲਾਂ ਉੱਥੇ ਕੋਈ ਕਾਰਵਾਈ ਨਹੀਂ ਹੋਈ ਵੀ ਜਦੋਂ ਹੁਣ ਮਸਲਾ ਜਿਆਦਾ ਹਾਈਲਾਈਟ ਹੋ ਗਿਆ ਉਸ ਤੋਂ ਬਾਅਦ ਨਰਸ ਦੇ ਖਿਲਾਫ ਮਾਰਾਦ ਕੀਤਾ ਗਿਆ ਤੇ ਹੁਣ ਜਦੋਂ ਲੱਗਿਆ ਵੀ ਉਹਨੂੰ ਅਰੈਸਟ ਕੀਤਾ ਗਿਆ ਠੀਕ ਹੈ ਬਸ਼ੰਬਰਪੁਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ ਆ ਗੁਰਦਾਸਪੁਰ ਦੇ ਪਾਸਟਰ ਮਾਮਲੇ ਦੇ ਵਿੱਚ ਵੱਡੀ ਖਬਰ ਹੈ ਆ ਪੁਰਸੂ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਗਰਪਾਤ ਕਰਵਾਉਣ ਵਾਲੀ ਨਰਸ ਨੂੰ ਵੀ ਗਿਫਤਾਰ ਕਰ ਲਿਆ ਗਿਆ ਦਿਨਾਨਗਰ ਪੁ ਗੁਰਦਾਸਪੁਰ ਦੇ ਪਾਸਟਰ ਮਾਮਲੇ ਦੇ ਵਿੱਚ ਐਕਸ਼ਨ ਲਗਾਤਾਰ جاری ਹੈ ਗਰਪਾਤ ਕਰਵਾਉਣ ਦੇ ਲਈ ਨਰਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਦਿਨਾਨਗਰ ਪੁਲਿਸ ਨੇ ਮੁਲਜ਼ਮ ਨਰਸ ਨੂੰ ਕਾਬੂ ਕੀਤਾ ਹੈ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ ਇਸ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਪੁਲਿਸ ਦੇ ਵੱਲੋਂ ਐਕਸ਼ਨ ਦੇ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ ਦਰਸਲ ਪਰਸੋਂ ਪਾਸਟਰ ਜਸ਼ਨ ਗਿੱਲ ਨੇ ਸਰੈਂਡਰ ਕਰ ਦਿੱਤਾ ਸੀ ਕੋਰਟ ਨੇ ਮੁਲਜ਼ਮ ਪਾਸਟਰ ਨੂੰ 5 ਦਿਨਾਂ ਦੀ ਰਿਮਾਨਡ ਤੇ ਭੇਜ ਦਿੱਤਾ ਹੈ ਦਰਸਲ ਇਹ ਮਾਮਲਾ ਜੁਲਾਈ 2023 ਦਾ ਹੈ ਜਦੋਂ ਕਿ ਇੱਕ ਕਾਲਜ ਵਿਦਿਆਰਥੀ ਦੇ ਨਾਲ ਪਾਸਟਰ ਦੇ ਵੱਲੋਂ ਕਿਥੇ ਤੋਂ ਤੌਰ ਤੇ ਆ ਵਾਰ-ਵਾਰ ਬਲਾਤਕਾਰ ਕੀਤੇ ਜਾਣ ਦਾ ਇਲਜ਼ਾਮ ਲੱਗਾ ਲਗਾਇਆ ਗਿਆ ਸੀ ਇਲਜ਼ਾਮ ਹੈ ਕਿ ਬਾਅਦ ਵਿੱਚ ਉਸ ਦਾ ਗਰਭਪਾਤ ਕਰਵਾਇਆ ਗਿਆ ਜਿਸ ਦੌਰਾਨ ਇਨਫੈਕਸ਼ਨ ਫੈਲਣ ਦੇ ਨਾਲ ਲੜਕੀ ਦੀ ਮੌਤ ਹੋ ਗਈ ਸੀ ਤੇ ਇਸੇ ਪੂਰੇ ਕੇਸ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਕਿ ਕਰਕੇ ਪੁਲਿਸ ਦੇ ਵੱਲੋਂ ਆ ਮੁਲਜ਼ਮਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਹੁਣ ਗਰਭਪਾਤ ਕਰਵਾਉਣ ਦੇ ਲਈ ਨਰਸ ਨੂੰ ਗ੍ਰਿਫਤਾਰ ਕੀਤਾ ਗਿਆ ਦਿਨਾਨਗਰ ਪੁਲਿਸ ਨੇ ਮੁਲਜ਼ਮ ਨਰਸ ਨੂੰ ਕਾਬੂ ਕੀਤਾ ਅੱਜ ਕੋਰਟ ਦੇ ਵਿੱਚ ਜਿਸ ਨੂੰ ਕੇ ਪੇਸ਼ ਕੀਤਾ ਜਾ ਸਕਦਾ ਹੈ ਆ ਤੁਹਾਨੂੰ ਦੱਸ ਦਈਏ ਕਿ ਪਰਸੋਂ ਪਾਸਟਰ ਜਸ਼ਨ ਗਿੱਲ ਨੇ ਆ ਸਰੈਂਡਰ ਕਰ ਦਿੱਤਾ ਸੀ ਜਿਸ ਤੇ ਕਿ ਆ ਲੜਕੀ ਦੇ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਸਨ ਜਿਸ ਦੀ ਕਿ ਲਗਾਤਾਰ ਆ ਪੁਲਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਸੀ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਬਿਸ਼ੰਬਰ ਬਿੱਟੂ ਜੁੜ ਚੁੱਕੇ ਨੇ ਆ ਬਿਸ਼ੰਬਰ ਪਾਸਟਰ ਮਾਮਲੇ ਦੇ ਵਿੱਚ ਪੁਲਸ ਨੇ ਇੱਕ ਹੋਰ ਵੱਡਾ ਐਕਸ਼ਨ ਕੀਤਾ ਹੈ ਘਰਪਾਲ ਕਰਾਉਣ ਵਾਲੀ ਨਰਸ ਨੂੰ ਗ੍ਰਿਫਤਾਰ ਕੀਤਾ ਹੈ ਕੀ ਕੋਈ ਜਾਣਕਾਰੀ ਜੀ ਜੀ ਬੰਨ ਦੇ ਕੋਈ ਇਹ ਵਾਰ ਜੋ ਜਾਣਕਾਰੀ ਮਿਲੀ ਜੀ ਗਰਪਤ ਕਰੋ ਵਾਲੀ ਨਰਸ ਜਿਹੜਾ ਗਰਪਤ ਕੋਲ ਲੱਕੀ ਲੱਕੀ ਕੀਤਾ ਜਿਹੜੀ ਗੱਲ ਹੋ ਚੁੱਕੀ ਜਿੱਥੇ ਪਾਸ ਰਿਕਸ਼ਨ ਦੇ ਦੇਖ ਰਿਹਾ ਕੀਤਾ ਚੱਜੂਕੇ ਨੇ ਉਹਦੇ ਵਿੱਚ ਜੋ ਗਰਪਤ ਕਰੋ ਵਾਲੀ ਨਰਸ ਨੂੰ ਅਰੈਸਟ ਕਰ ਲਿਆ ਜੋ ਸੂਤਰਾਂ ਤੋਂ ਬਾਅਦ ਆਵੇ ਮਿਲੀ ਹੈ ਲੇਕਿਨ ਪੁਲਿਸ ਵੱਲੋਂ ਅਹੀ ਫਿਲਹਾਲ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਇਹਦੇ ਜੋ ਪਤਾ ਚਲੇ ਉਹਨਾਂ ਅੱਜ ਕੋਰਟ 'ਚ ਪੇਸ਼ ਕੀਤਾ ਜਾਏਗਾ ਇਸ ਕਰਕੇ ਜ਼ਿਆਦਾ ਜਾਣਕਾਰੀ ਰਿਪੋਰਟ ਪੇਸ਼ ਕਰਨ ਤੋਂ ਬਾਅਦ ਹੀ ਮਿਲ ਸਕੀ ਹੈ ਲੇਕਿਨ ਫਿਲਹਾਲ ਜੋ ਸੂਤਰਾਂ ਤੋਂ ਜਾ ਕੇ ਮਿਲੀ ਹੈ ਵੀ ਗਰਪਤ ਕਰੋ ਵਾਲੀ ਨਰਸ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਹੈ ਜੀ ਆ ਬੇਸ਼ੰਬਰ ਇਹ ਗਰ ਜੀ ਬਿਲਕੁਲ ਬਿਲਕੁਲ ਇਹ ਉਹ ਪੋਦੇ ਜੋ ਮੈਦਕਾ ਦਾ ਪੇਦਾ ਰੋਪ ਲਗਾ ਰਿਹਾ ਸੀ ਗਰਵਾੜ ਕਰਵਾਉਣ ਦਾ ਸੀ ਨਕਾਬ ਨਰਸ ਨੂੰ ਦੀਖੀ ਪੈਂਦੀ ਰਹਿਣ ਵਾਲੀ ਆ ਉਹਦੇ ਵਾਸਤੇ ਉਹਨਾਂ ਨੇ ਗਰਵਾੜ ਜਦੋਂ ਕੀਤਾ ਸੀ ਉਦੋਂ ਪਹਿਲਾਂ ਉੱਥੇ ਕੋਈ ਕਾਰਵਾਈ ਨਹੀਂ ਹੋਈ ਵੀ ਜਦੋਂ ਹੁਣ ਮਸਲਾ ਜ਼ਿਆਦਾ ਹਾਈਲਾਈਟ ਹੋ ਗਿਆ ਉਸ ਤੋਂ ਬਾਅਦ ਨਰਸ ਦੇ ਖਿਲਾਫ ਮਾਰਾ ਵਿੱਚ ਕੀਤਾ ਗਿਆ ਤਾਂ ਹੁਣ ਜਿਆਦਾ ਧਿਆਨ ਲੱਗਿਆ ਵੀ ਉਹਨੂੰ ਰਸਕੀ ਪਾਇਆ ਠੀਕ ਹੈ ਸ਼ੰਭਰਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ ਆ ਗੁਰਦਾਸਪੁਰ ਦੇ ਪਾਸਟਰ ਮਾਮਲੇ ਦੇ ਵਿੱਚ ਵੱਡੀ ਖਬਰ ਹੈ ਪੁਲਿਸ ਨੂੰ ਲਗਾਤਾਰ ਸ਼ਿਕੰਜਾ ਕਸਿਆ ਜਾ ਰਿਹਾ ਗਰਪਾਤ ਕਰਵਾਉਣ ਵਾਲੀ ਨਰਸ ਨੂੰ ਵੀ ਗ੍ਰਿਫਤਾਰ ਕਰ ਲ ਗੁਰਦਾਸਪੁਰ ਦੇ ਪਾਸਟਰ ਮਾਮਲੇ ਦੇ ਵਿੱਚ ਐਕਸ਼ਨ ਲਗਾਤਾਰ ਚੱਲ ਰਹੀ ਹੈ ਗਰਪਾਤ ਕਰਵਾਉਣ ਦੇ ਲਈ ਨਰਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਦਿਨਾਨਗਰ ਪੁਲਿਸ ਨੇ ਮੁਲਜ਼ਮ ਨਰਸ ਨੂੰ ਕਾਬੂ ਕੀਤਾ ਹੈ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ ਇਸ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਪੁਲਿਸ ਦੇ ਵੱਲੋਂ ਐਕਸ਼ਨ ਦੇ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ ਦਰਸਲ ਪਰਸੋਂ ਪਾਸਟਰ ਜਸ਼ਨ ਗਿੱਲ ਨੇ ਸਰੈਂਡਰ ਕਰ ਦਿੱਤਾ ਸੀ ਕੋਰਟ ਨੇ ਮੁਲਜ਼ਮ ਪਾਸਟਰ ਨੂੰ 5 ਦਿਨਾਂ ਦੀ ਰਿਮਾਨਡ ਤੇ ਭੇਜ ਦਿੱਤਾ ਹੈ ਦਰਸਲ ਇਹ ਮਾਮਲਾ ਜੁਲਾਈ 2023 ਦਾ ਹੈ ਜਦੋਂ ਕਿ ਇੱਕ ਕਾਲਜ ਵਿਦਿਆਰਥੀ ਦੇ ਨਾਲ ਪਾਸਟਰ ਦੇ ਵੱਲੋਂ ਕਿਥੇ ਤੋਂ ਤੌਰ ਤੇ ਆ ਵਾਰ-ਵਾਰ ਬਲਾਤਕਾਰ ਕੀਤੇ ਜਾਣ ਦਾ ਇਲਜ਼ਾਮ ਲੱਗਾ ਲਗਾਇਆ ਗਿਆ ਸੀ ਇਲਜ਼ਾਮ ਹੈ ਕਿ ਬਾਅਦ ਦੇ ਵਿੱਚ ਉਸ ਦਾ ਘਰਪਾਤ ਕਰਵਾਇਆ ਗਿਆ ਜਿਸ ਦੌਰਾਨ ਇਨਫੈਕਸ਼ਨ ਫੈਲਣ ਦੇ ਨਾਲ ਲੜਕੀ ਦੀ ਮੌਤ ਹੋ ਗਈ ਸੀ ਤੇ ਇਸੇ ਪੂਰੇ ਕੇਸ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਕਿ ਕਰਕੇ ਪੁਲਿਸ ਦੇ ਵੱਲੋਂ ਆ ਮੁਲਜ਼ਮਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਹੁਣ ਘਰਪਾਤ ਕਰਵਾਉਣ ਦੇ ਲਈ ਨਰਸ ਨੂੰ ਗ੍ਰਿਫਤਾਰ ਕੀਤਾ ਗਿਆ ਦਿਨਾਂਗਰ ਪੁਲਿਸ ਨੇ ਮੁਲਜ਼ਮ ਨਰਸ ਨੂੰ ਕਾਬੂ ਕੀਤਾ ਅੱਜ ਕੋਰਟ ਦੇ ਵਿੱਚ ਜਿਸ ਨੂੰ ਕੇ ਪੇਸ਼ ਕੀਤਾ ਜਾ ਸਕਦਾ ਆ ਤੁਹਾਨੂੰ ਦੱਸ ਦਈਏ ਕਿ ਪਰਸੋਂ ਪਾਸਟਰ ਜਸ਼ਨ ਗਿੱਲ ਨੇ ਆਹ ਸਰੈਂਡਰ ਕਰ ਦਿੱਤਾ ਸੀ ਜਿਸ ਤੇ ਕਿ ਆ ਲੜਕੀ ਦੇ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਸਨ ਜਿਸ ਦੀ ਕਿ ਲਗਾਤਾਰ ਆ ਪੁਲਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਸੀ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਬਿਸ਼ੰਬਰ ਬਿੱਟੂ ਜੁੜ ਚੁੱਕੇ ਨੇ ਆ ਬਿਸ਼ੰਬਰ ਪਾਸਟਰ ਮਾਮਲੇ ਦੇ ਵਿੱਚ ਪੁਲਸ ਨੇ ਇੱਕ ਹੋਰ ਵੱਡਾ ਐਕਸ਼ਨ ਕੀਤਾ ਹੈ ਘਰਪਾਲ ਕਰਉਣ ਵਾਲੀ ਨਰਸ ਨੂੰ ਗ੍ਰਿਫਤਾਰ ਕੀਤਾ ਹੈ ਕੀ ਕੋਈ ਜਾਣਕਾਰੀ ਜੀ ਜੀ ਬੰਨੂ ਜੀ ਕੋਈ ਇਹਦੇ ਬਾਰੇ ਚ ਜਾਣਕਾਰੀ ਮਿਲ ਜੇ ਗਰਭਪਾਤ ਕਰਵਾਲੀ ਨਰਸੀ ਜਿਹੜਾ ਗਰਭਪਾਤ ਕੋਲ ਲੱਕੇ ਨਕਲੀ ਰ ਕੀਤਾ ਜਿਹੜੀ ਦਸ ਹੋ ਚੁੱਕੀ ਜਿੱਥੇ ਪਾਸ ਰਿਸ਼ਣ ਜਿਹੜੇ ਦੇਖਦਾ ਕੀਚੇ ਜਾ ਚੁੱਕੇ ਨੇ ਉਹਦੇ ਵਿੱਚ ਜੋ ਗਰਭਪਾਤ ਕਰਵਾਲੀ ਨਰਸ ਨੂੰ ਅਰੈਸਟ ਕਰਿਆ ਹੈ ਜੋ ਸੂਤਰਾਂ ਤੋਂ ਬਾਅਦ ਆਵੇ ਮਿਲੀ ਹੈ ਲੇਕਿਨ ਪੁਲਿਸ ਨੇ ਬਿਧਾਰੀ ਫਿਲਹਾਲ ਇਹਦੇ ਬਾਰੇ ਕੋਈ ਜਾਣਕਾਰੀ ਦੇ ਇਹਦੇ ਤੋਂ ਪਤਾ ਚੱਲੇ ਉਹਨਾਂ 'ਚ ਕੋਰਚੇ ਪੇਸ਼ ਕੀਤਾ ਜਾਏਗਾ ਇਸ ਕਰਕੇ ਜ਼ਿਆਦਾ ਜਾਣਕਾਰੀ ਕੋਰਚੇ ਪੇਸ਼ ਕਰਨ ਤੋਂ ਬਾਅਦ ਹੀ ਮਿਲ ਸਕੀ ਲੇਕਿਨ ਫਿਲਹਾਲ ਜੇ ਸੂਤਰਾਂ ਤੋਂ ਜਾ ਕੇ ਮਿਲੀ ਹੈ ਵੀ ਗਰਭਪਾਤ ਕਰਵਾਲੀ ਨਰਸ ਨੂੰ ਪੁਲਿਸ ਨੇ ਅਰੈ ਜੀ ਜੇ ਬਿਲਕੁਲ ਕੋਈ ਨਾ ਇਹੋ ਪੋਦੇ ਜੋ ਬੇਤਕਾ ਦਾ ਫੇਦਾ ਰੋਪ ਲਗਾ ਰਿਆ ਸੀ ਗਰਵਾੜ ਕਰਵਾਇਆ ਗਿਆ ਨਕਾਫ ਨੰਦੀਖੀ ਪੈਂਦੀ ਰਹਿਣ ਵਾਲੀ ਆ ਉਹਦੇ ਵਾਸਤੇ ਉਹਨਾਂ ਦਾ ਗਰਵਾੜ ਜਦੋਂ ਕੀਤਾ ਸੀ ਉਦੋਂ ਪਹਿਲਾਂ ਉੱਥੇ ਕੋਈ ਕਾਰਵਾਈ ਹੋਈ ਵੀ ਜਦੋਂ ਹੁਣ ਮਸਲਾ ਜਿਆਦਾ ਹਾਈਲਾਈਟ ਹੋ ਗਿਆ ਉਸ ਤੋਂ ਬਾਅਦ ਨਸਤੇ ਖਲਾ ਮਹਾਰਾਜ ਕੀਤਾ ਗਿਆ ਤਾਂ ਹੁਣ ਜਦੋਂ ਸੋ ਲੱਗਿਆ ਵੀ ਉਹਨੂੰ ਰਿਸਪੀਟ ਆ ਗਿਆ ਠੀਕ ਹੈ ਸ਼ੰਭਰਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ ਆ ਗੁਰਦਾਸਪੁਰ ਦੇ ਪਾਸਟਰ ਮਾਮਲੇ ਦੇ ਵਿੱਚ ਵੱਡੀ ਖਬਰ ਹੈ ਆ ਪੁਲਿਸ ਨੂੰ ਲਗਾਤਾਰ ਸ਼ਿਕੰਜਾ ਕਸਿਆ ਜਾ ਰਿਹਾ ਗਰਪਾਤ ਕਰਵਾਉਣ ਵਾਲੀ ਨਰਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਦਿਨਾਨਗ ਗੁਰਦਾਸਪੁਰ ਦੇ ਪਾਸਟਰ ਮਾਮਲੇ ਦੇ ਵਿੱਚ ਐਕਸ਼ਨ ਲਗਾਤਾਰ ਚੱਲ ਰਹੀ ਹੈ ਗਰ ਪਾਤ ਕਰਵਾਉਣ ਦੇ ਲਈ ਨਰਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਦਿਨਾਨਗਰ ਪੁਲਿਸ ਨੇ ਮੁਲਜ਼ਮ ਨਰਸ ਨੂੰ ਕਾਬੂ ਕੀਤਾ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ ਇਸ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਪੁਲਿਸ ਦੇ ਵੱਲੋਂ ਐਕਸ਼ਨ ਦੇ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ ਦਰਸਲ ਪਰਸੋਂ ਪਾਸਟਰ ਜਸ਼ਨ ਗਿੱਲ ਨੇ ਸਰੈਂਡਰ ਕਰ ਦਿੱਤਾ ਸੀ ਕੋਰਟ ਨੇ ਮੁਲਜ਼ਮ ਪਾਸਟਰ ਨੂੰ 5 ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਹੈ ਦਰਸਲ ਇਹ ਮਾਮਲਾ ਜੁਲਾਈ 2023 ਦਾ ਹੈ ਜਦੋਂ ਕਿ ਇੱਕ ਕਾਲਜ ਵਿਦਿਆਰਥੀ ਦੇ ਨਾਲ ਪਾਸਟਰ ਦੇ ਵੱਲੋਂ ਕਿਥੇ ਤੋਂ ਤੌਰ ਤੇ ਆ ਵਾਰ-ਵਾਰ ਬਲਾਤਕਾਰ ਕੀਤੇ ਜਾਣ ਦਾ ਇਲਜ਼ਾਮ ਲੱਗਾ ਲਗਾਇਆ ਗਿਆ ਸੀ ਇਲਜ਼ਾਮ ਹੈ ਕਿ ਬਾਅਦ ਦੇ ਵਿੱਚ ਉਸ ਦਾ ਗਰਭਪਾਤ ਕਰਵਾਇਆ ਗਿਆ ਜਿਸ ਦੌਰਾਨ ਇਨਫੈਕਸ਼ਨ ਫੈਲਣ ਦੇ ਨਾਲ ਲੜਕੀ ਦੀ ਮੌਤ ਹੋ ਗਈ ਸੀ ਤੇ ਇਸੇ ਪੂਰੇ ਕੇਸ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਕਿ ਕਰਕੇ ਪੁਲਿਸ ਦੇ ਵੱਲੋਂ ਆ ਮੁਲਜ਼ਮਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਹੁਣ ਗਰਭਪਾਤ ਕਰਵਾਉਣ ਦੇ ਲਈ ਨਰਸ ਨੂੰ ਗ੍ਰਿਫਤਾਰ ਕੀਤਾ ਗਿਆ ਦਿਨਨਗਰ ਪੁਲਿਸ ਨੇ ਮੁਲਜ਼ਮ ਨਰਸ ਨੂੰ ਕਾਬੂ ਕੀਤਾ ਅੱਜ ਕੋਰਟ ਦੇ ਵਿੱਚ ਜਿਸ ਨੂੰ ਕੇ ਪੇਸ਼ ਕੀਤਾ ਜਾ ਸਕਦਾ ਹੈ ਆ ਤੁਹਾਨੂੰ ਦੱਸ ਦਈਏ ਕਿ ਪਰਸੋਂ ਪਾਸਟਰ ਜਸ਼ਨ ਗਿੱਲ ਨੇ ਆ ਸਰੈਂਡਰ ਕਰ ਦਿੱਤਾ ਸੀ ਜਿਸ ਤੇ ਕਿ ਆ ਲੜਕੀ ਦੇ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਸਨ ਜਿਸ ਦੀ ਕਿ ਲਗਾਤਾਰ ਆ ਪੁਲਸ ਦੇ ਵੱਲੋਂ ਪਾਲ ਕੀਤੀ ਜਾ ਰਹੀ ਸੀ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਸ਼ੰਬਰ ਬਿੱਟੂ ਝੜ ਚੁੱਕੇ ਨੇ ਆ ਵਿਸ਼ੰਬਰ ਪਾਸਟਰ ਮਾਮਲੇ ਦੇ ਵਿੱਚ ਪੁਲਸ ਨੇ ਇੱਕ ਹੋਰ ਵੱਡਾ ਐਕਸ਼ਨ ਕੀਤਾ ਹੈ ਗਰਪੱਤ ਕਰਾਉਣ ਵਾਲੀ ਨਰਸ ਨੂੰ ਗ੍ਰਿਫਤਾਰ ਕੀਤਾ ਹੈ ਕੀ ਕੋਈ ਜਾਣਕਾਰੀ ਜੀ ਜੀ ਬੰਦੋ ਜੇ ਕੋਈ ਇਹਦੇ ਬਾਰੇ ਚ ਜਾਣਕਾਰੀ ਮਿਲ ਜੇ ਗਰਭਪਰ ਕਰਵਾਲੀ ਨਰਸ ਜਿਹੜਾ ਗਰਭਪਰ ਕੋਲ ਲੱਕਿਆ ਨਕਲੀ ਰਕਿਤਾ ਜਿਹੜੀ ਬੈਕ ਹੋ ਚੁੱਕੀ ਹੈ ਜਿੱਥੇ ਪਾਸ ਰਜਨ ਦੇ ਦੇਖਲਾ ਕੀਚੇ ਜਾ ਚੁੱਕੇ ਨੇ ਉਹਦੇ ਵਿੱਚ ਜੋ ਗਰਭਪਰ ਕਰਵਾਲੀ ਨਰਸ ਨੂੰ ਅਰੈਸਟ ਕਰ ਲਿਆ ਜੋ ਸੂਤਰਾਂ ਤੋਂ ਬਾਅਦ ਜਾ ਕੇ ਮਿਲਿਆ ਲੇਕਿਨ ਪੁਲਿਸ ਦੇ ਅਧਿਕਾਰੀ ਫਿਲਹਾਲ ਇਹਦੇ ਬਾਰੇ ਕੋਈ ਜਾਣਕਾਰੀ ਦੇ ਰਹੇ ਜੋ ਪਤਾ ਚੱਲੇ ਉਹ ਅੱਜ ਕੋਰਟ 'ਚ ਪੇਸ਼ ਕੀਤਾ ਜਾਏਗਾ ਇਸ ਕਰਕੇ ਜ਼ਿਆਦਾ ਜਾਣਕਾਰੀ ਕੋਰਟ 'ਚ ਪੇਸ਼ ਕਰਨ ਤੋਂ ਬਾਅਦ ਹੀ ਮਿਲ ਸਕਦੀ ਹੈ ਲੇਕਿਨ ਫਿਲਹਾਲ ਜੋ ਸੂਤਰਾਂ ਤੋਂ ਜਾ ਕੇ ਮਿਲਿਆ ਵੀ ਗਰਭਪਰ ਕਰਵਾਲੀ ਨਰਸ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਹੈ ਜ ਜੀ ਬਿਲਕੁਲ ਬਿਲਕੁਲ ਇਹ ਉਹ ਪੋਦੇ ਜੋ ਮਿਤਕਾ ਦਾ ਪਿਤਾ ਰੋਕ ਲਗਾ ਰਿਹਾ ਸੀ ਗਰਵਾਹ ਕਰਵਾਉਣ ਦੇ ਨਸਤੇ ਨਰਸ ਨੇ ਨਦੀਕੀ ਪੈਂਦੀ ਰਣ ਵਾਲੀ ਆ ਉਹਦੇ ਵਾਸਤੇ ਉਹਨਾਂ ਦਾ ਗਰਵਾਹ ਜਦੋਂ ਕੀਤਾ ਸੀ ਉਦੋਂ ਪਹਿਲਾਂ ਉੱਥੇ ਕੋਈ ਕਾਰਵਾਈ ਨਹੀਂ ਹੋਈ ਵੀ ਜਦੋਂ ਹੁਣ ਮਸਲਾ ਜ਼ਿਆਦਾ ਹਾਈਲਾਈਟ ਹੋ ਗਿਆ ਉਸ ਤੋਂ ਬਾਅਦ ਨਰਸ ਦੇ ਖਿਲਾਫ ਮਾਰਾਦ ਵਿੱਚ ਕੀਤਾ ਗਿਆ ਤੇ ਹੁਣ ਜਦੋਂ ਲੱਗਿਆ ਵੀ ਉਹਨੂੰ ਰਿਸਕ ਪਿਆ ਆ ਠੀਕ ਹੈ ਸ਼ੰਭਰਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ ਆ ਗੁਰਦਾਸਪੁਰ ਦੇ ਪਾਸਟਰ ਮਾਮਲੇ ਦੇ ਵਿੱਚ ਵੱਡੀ ਖਬਰ ਹੈ ਆ ਪੁਲਿਸ ਨੂੰ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਗਰਪਾਤ ਕਰਵਾਉਣ ਵਾਲੀ ਨਰਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਦਿਨਾਨ ਗੁਰਦਾਸਪੁਰ ਦੇ ਪਾਸਟਰ ਮਾਮਲੇ ਦੇ ਵਿੱਚ ਐਕਸ਼ਨ ਲਗਾਤਾਰ جاری ਹੈ ਗਰ ਪਾਤ ਕਰਵਾਉਣ ਦੇ ਲਈ ਨਰਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਦਿਨਾਨਗਰ ਪੁਲਿਸ ਨੇ ਮੁਲਜ਼ਮ ਨਰਸ ਨੂੰ ਕਾਬੂ ਕੀਤਾ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ ਇਸ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਪੁਲਿਸ ਦੇ ਵੱਲੋਂ ਐਕਸ਼ਨ ਦੇ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ ਦਰਸਲ ਪਰਸੋਂ ਪਾਸਟਰ ਜਸ਼ਨ ਗਿੱਲ ਨੇ ਸਰੈਂਡਰ ਕਰ ਦਿੱਤਾ ਸੀ ਕੋਰਟ ਨੇ ਮੁਲਜ਼ਮ ਪਾਸਟਰ ਨੂੰ 5 ਦਿਨਾਂ ਦੀ ਰਿਮਾਨਡ ਤੇ ਭੇਜ ਦਿੱਤਾ ਹੈ ਦਰਸਲ ਇਹ ਮਾਮਲਾ ਜੁਲਾਈ 2023 ਦਾ ਹੈ ਜਦੋਂ ਕਿ ਇੱਕ ਕਾਲਜ ਵਿਦਿਆਰਥੀ ਦੇ ਨਾਲ ਪਾਸਟਰ ਦੇ ਵੱਲੋਂ ਕਿਥੇ ਤੋਂ ਤੌਰ ਤੇ ਆ ਵਾਰ-ਵਾਰ ਬਲਾਸਕਰ ਕਿੱਕੇ ਜਾਣ ਦਾ ਇਲਜ਼ਾਮ ਲਗਾ ਲਗਾਇਆ ਗਿਆ ਸੀ ਇਲਜ਼ਾਮ ਹੈ ਕਿ ਬਾਦ ਦੇ ਵਿੱਚ ਉਸ ਦਾ ਗਰਭਪਾਤ ਕਰਵਾਇਆ ਗਿਆ ਜਿਸ ਦੌਰਾਨ ਇਨਫੈਕਸ਼ਨ ਫੈਲਣ ਦੇ ਨਾਲ ਲੜਕੀ ਦੀ ਮੌਤ ਹੋ ਗਈ ਸੀ ਤੇ ਇਸੇ ਪੂਰੇ ਕੇਸ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਕਿ ਕਰਕੇ ਪੁਲਿਸ ਦੇ ਵੱਲੋਂ ਆ ਮਲਜ਼ਮਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਹੁਣ ਗਰਭਪਾਤ ਕਰਵਾਉਣ ਦੇ ਲਈ ਨਰਸ ਨੂੰ ਗ੍ਰਿਫਤਾਰ ਕੀਤਾ ਗਿਆ ਦਿਨਾਂਗਰ ਪੁਲਿਸ ਨੇ ਮਲਜ਼ਮ ਨਰਸ ਨੂੰ ਕਾਬੂ ਕੀਤਾ ਅੱਜ ਕੋਰਟ ਦੇ ਵਿੱਚ ਜਿਸ ਨੂੰ ਕੇ ਪੇਸ਼ ਕੀਤਾ ਜਾ ਸਕਦਾ ਹੈ ਆ ਤੁਹਾਨੂੰ ਦੱਸ ਦਈਏ ਕਿ ਪਰਸੋਂ ਪਾਸਟਰ ਜਸ਼ਨ ਗਿੱਲ ਨੇ ਆਹ ਸਰੈਂਡਰ ਕਰ ਦਿੱਤਾ ਸੀ ਇਸਤੇ ਕਿ ਆ ਲੜਕੀ ਦੇ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਸਨ ਜਿਸਦੇ ਕਿ ਲਗਾਤਾਰ ਆ ਪੁਰਸ਼ ਦੇ ਵੱਲੋਂ ਹਮਲ ਕੀਤੀ ਜਾ ਰਹੀ ਸੀ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਸ਼ੰਬਰ ਬਿੱਟੂ ਝੜ ਚੁੱਕੇ ਨੇ ਆ ਵਿਸ਼ੰਬਰ ਪਾਸਟਰ ਮਾਮਲੇ ਦੇ ਵਿੱਚ ਪੁਰਸ਼ ਨੇ ਇੱਕ ਹੋਰ ਵੱਡਾ ਐਕਸ਼ਨ ਕੀਤਾ ਹੈ ਘਰਪਾਲ ਕਰਾਉਣ ਵਾਲੀ ਨਰਸ ਨੂੰ ਗ੍ਰਿਫਤਾਰ ਕੀਤਾ ਹੈ ਕੀ ਕੋਈ ਜਾਣਕਾਰੀ ਜੀ ਜੀ ਬੰਨੂ ਜੀ ਲੋਕੋ ਇਹ ਬਾਰੇ ਜੀ ਜਾਣਕਾਰੀ ਮਿਲੀ ਜੀ ਗਰਬਾਰ ਘਰ ਵਾਲੀ ਨੱਕੀ ਜਿਹੜਾ ਗਰਬਾਰ ਕੋਲ ਲੱਕੀ ਲਕੀਤਾ ਜਿਹੜੀ ਦਸ ਹੋ ਚੁੱਕੀ ਜਿੱਥੇ ਪਾਸ ਰੱਜਣਗੇ ਦੇਖਦਾ ਕੀਚੇ ਜਾ ਚੁੱਕੇ ਨੇ ਉਹਦੇ ਵਿੱਚ ਜੋ ਗਰਬਾਰ ਘਰ ਵਾਲੀ ਨਰਸ ਨੂੰ ਅਰੈਸਟ ਕਰ ਲਿਆ ਜੋ ਸੂਤਰਾਂ ਤੋਂ ਬਾਜ਼ਾਰ ਮਿਲੀ ਹੈ ਲੇਕਿਨ ਪੁਲਿਸ ਦੇ ਬਿਧਾਰੀ ਫਿਲਹਾਲ ਇਹਦੇ ਬਾਰੇ ਕੋਈ ਜਾਣਕਾਰੀ ਦੇ ਇਹ ਜੋ ਪਤਾ ਚਲੇ ਉਹ ਅੱਜ ਕੋਰਟ 'ਚ ਪੇਸ਼ ਕੀਤਾ ਜਾਏਗਾ ਇਸ ਕਰਕੇ ਜ਼ਿਆਦਾ ਜਾਣਕਾਰੀ ਪੁਲਿਸ ਪੇਸ਼ ਕਰਨ ਤੋਂ ਬਾਅਦ ਹੀ ਮਿਲ ਸਕੀ ਲੇਕਿਨ ਫਿਲਹਾਲ ਜੋ ਸੂਤਰਾਂ ਤੋਂ ਜਾ ਕੇ ਮਿਲੀ ਹੈ ਵੀ ਗਰਬਾਰ ਘਰ ਵਾਲੀ ਨਰਸ ਨੂੰ ਪੁਲਿਸ ਅਰੈਸਟ ਕਰ ਲਿਆ ਹੈ ਜੀ ਅਬੇਸ਼ੰਬਰ ਇਹ ਘਰਪਾਤ ਕਰਉਣ ਵਾਲੀ ਨਰਸ ਕਿੱਥੇ ਦੀ ਰਹਿਣ ਵਾਲੀ ਹੈ ਕਿਸ ਜਗ੍ਹਾ ਤੇ ਘਰਪਾਤ ਹੋਇਆ ਸੀ ਉਸ ਨੂੰ ਲੈ ਕੇ ਕੁਝ ਗੱਲਬਾਤ ਜਦੋਂ ਕੀਤਾ ਸੀ ਉਦੋਂ ਪਹਿਲਾਂ ਉੱਥੇ ਕੋਈ ਕਾਰਵਾਈ ਨਹੀਂ ਹੋਈ ਵੀ ਜਦੋਂ ਹੁਣ ਮਸਲਾ ਜ਼ਿਆਦਾ ਹਾਈਲਾਈਟ ਹੋ ਗਿਆ ਉਸ ਤੋਂ ਬਾਅਦ ਨਰਸ ਦੇ ਖਿਲਾਫ ਮਾਰਾਦ ਕੀਤਾ ਗਿਆ ਤੇ ਹੁਣ ਜਦੋਂ ਲੱਗਿਆ ਵੀ ਉਹਨੂੰ ਅਰੈਸਟ ਕੀਤਾ ਗਿਆ ਠੀਕ ਹੈ ਅਬੇਸ਼ੰਬਰ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ ਆ ਗੁਰਦਾਸਪੁਰ ਦੇ ਪਾਸਟਰ ਮਾਮਲੇ ਦੇ ਵਿੱਚ ਵੱਡੀ ਖਬਰ ਹੈ ਆ ਪੁਰਸ ਨੂੰ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਘਰਪਾਤ ਕਰਉਣ ਵਾਲੀ ਨਰਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਦਿਨਾਨਗਰ ਪੁਲਿਸ ਨੇ ਦਰਸਲ ਮਲਜ਼ਮ ਨਰਸ ਗੁਰਦਾਸਪੁਰ ਦੇ ਪਾਸਟਰ ਮਾਮਲੇ ਦੇ ਵਿੱਚ ਐਕਸ਼ਨ ਲਗਾਤਾਰ جاری ਹੈ ਗਰਪਾਤ ਕਰਵਾਉਣ ਦੇ ਲਈ ਨਰਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਦਿਨਾਨਗਰ ਪੁਲਿਸ ਨੇ ਮੁਲਜ਼ਮ ਨਰਸ ਨੂੰ ਕਾਬੂ ਕੀਤਾ ਹੈ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ ਇਸ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਪੁਲਿਸ ਦੇ ਵੱਲੋਂ ਐਕਸ਼ਨ ਦੇ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ ਦਰਸਲ ਪਰਸੋਂ ਪਾਸਟਰ ਜਸ਼ਨ ਗਿੱਲ ਨੇ ਸਰੈਂਡਰ ਕਰ ਦਿੱਤਾ ਸੀ ਕੋਰਟ ਨੇ ਮੁਲਜ਼ਮ ਪਾਸਟਰ ਨੂੰ 5 ਦਿਨਾਂ ਦੀ ਰਿਮਾਨਡ ਤੇ ਭੇਜ ਦਿੱਤਾ ਹੈ ਦਰਸਲ ਇਹ ਮਾਮਲਾ ਜੁਲਾਈ 2023 ਦਾ ਹੈ ਜਦੋਂ ਕਿ ਇੱਕ ਕਾਲਜ ਵਿਦਿਆਰਥੀ ਦੇ ਨਾਲ ਪਾਸਟਰ ਦੇ ਵੱਲੋਂ ਕਿਥੇ ਤੋਂ ਤੌਰ ਤੇ ਆ ਵਾਰ-ਵਾਰ ਬਲਾਤਕਾਰ ਕੀਤੇ ਜਾਣ ਦਾ ਇਲਜ਼ਾਮ ਲੱਗਾ ਲਗਾਇਆ ਗਿਆ ਸੀ ਇਲਜ਼ਾਮ ਹੈ ਕਿ ਬਾਦ ਦੇ ਵਿੱਚ ਉਸ ਦਾ ਗਰਭਪਾਤ ਕਰਵਾਇਆ ਗਿਆ ਜਿਸ ਦੌਰਾਨ ਇਨਫੈਕਸ਼ਨ ਫੈਲਣ ਦੇ ਨਾਲ ਲੜਕੀ ਦੀ ਮੌਤ ਹੋ ਗਈ ਸੀ ਤੇ ਇਸੇ ਪੂਰੇ ਕੇਸ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਕਿ ਕਰਕੇ ਪੁਲਿਸ ਦੇ ਵੱਲੋਂ ਆ ਮੁਲਜ਼ਮਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਹੁਣ ਗਰਭਪਾਤ ਕਰਵਾਉਣ ਦੇ ਲਈ ਨਰਸ ਨੂੰ ਗ੍ਰਿਫਤਾਰ ਕੀਤਾ ਗਿਆ ਬੀਨਾਨਗਰ ਪੁਲਿਸ ਨੇ ਮੁਲਜ਼ਮ ਨਰਸ ਨੂੰ ਕਾਬੂ ਕੀਤਾ ਅੱਜ ਕੋਰਟ ਦੇ ਵਿੱਚ ਜਿਸ ਨੂੰ ਕੇ ਪੇਸ਼ ਕੀਤਾ ਜਾ ਸਕਦਾ ਹੈ ਆ ਤੁਹਾਨੂੰ ਦੱਸ ਦਈਏ ਕਿ ਪਰਸੋਂ ਪਾਸਟਰ ਜਸ਼ਨ ਗਿੱਲ ਨੇ ਆ ਸਰੈਂਡਰ ਕਰ ਦਿੱਤਾ ਸੀ ਜਿਸ ਤੇ ਕਿ ਆ ਲੜਕੀ ਦੇ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਸਨ ਜਿਸ ਦੀ ਕਿ ਲਗਾਤਾਰ ਆ ਪੁਲਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਸੀ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਬਿਸ਼ੰਬਰ ਬਿੱਟੂ ਜੁੜ ਚੁੱਕੇ ਨੇ ਬਿਸ਼ੰਬਰ ਪਾਸਟਰ ਮਾਮਲੇ ਦੇ ਵਿੱਚ ਪੁਲਸ ਨੇ ਇੱਕ ਹੋਰ ਵੱਡਾ ਐਕਸ਼ਨ ਕੀਤਾ ਹੈ ਘਰਪਾਲ ਕਰਉਣ ਵਾਲੀ ਨਰਸ ਨੂੰ ਗ੍ਰਿਫਤਾਰ ਕੀਤਾ ਹੈ ਕੀ ਕੋਈ ਜਾਣਕਾਰੀ ਜੀ ਜੀ ਬੰਦੂ ਜੇ ਲੋਕੋ ਇਹਦੇ ਬਾਰੇ ਜੋ ਜਾਣਕਾਰੀ ਮਿਲੀ ਜੇ ਗਰਭਪਾਤ ਕਰਵਾਲੀ ਨਰਸ ਜਿਹੜਾ ਗਰਭਪਾਤ ਕੋਲ ਲੱਕੀ ਲੱਕੀ ਕੀਤਾ ਜਿਹੜੀ ਗੱਲ ਹੋ ਚੁੱਕੀ ਜਿੱਥੇ ਪਾਸ ਰਿਕਸ਼ਨ ਦੇਖ ਰਿਹਾ ਕੀਤਾ ਚਾ ਚੁਕੇ ਨੇ ਉਹਦੇ ਵਿੱਚ ਜੋ ਗਰਭਪਾਤ ਕਰਵਾਲੀ ਨਰਸ ਨੂੰ ਅਰੈਸਟ ਕਰ ਲਿਆ ਜੋ ਸੂਤਰਾਂ ਤੋਂ ਬਾਅਦ ਆਵੇ ਮਿਲੀ ਹੈ ਲੇਕਿਨ ਪੁਲਿਸ ਵੱਲੋਂ ਫਿਲਹਾਲ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਇਹਦੇ ਤੋਂ ਪਤਾ ਚੱਲੇ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਏਗਾ ਇਸ ਕਰਕੇ ਜ਼ਿਆਦਾ ਜਾਣਕਾਰੀ ਰਿਪੋਰਟ ਪੇਸ਼ ਕਰਨ ਤੋਂ ਬਾਅਦ ਹੀ ਮਿਲ ਸਕੀ ਹੈ ਲੇਕਿਨ ਫਿਲਹਾਲ ਜੋ ਸੂਤਰਾਂ ਤੋਂ ਜਾ ਕੇ ਮਿਲੀ ਹੈ ਵੀ ਗਰਭਪਾਤ ਕਰਵਾਲੀ ਨਰਸ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਹੈ ਜ ਜੀ ਜੇ ਬਿਲਕੁਲ ਕੋਈ ਨਾ ਇਹੋ ਪੋਦੇ ਜੋ ਮੈਤਕਾ ਦਾ ਪੇਦਾ ਰੋਪ ਲਗਾ ਰਿਹਾ ਸੀ ਗਰਵਾੜ ਕਰਵਾਉਣ ਦੇ ਨਸਖੇ ਨਰਸ ਖੀ ਪੈਂਦੀ ਰਹਿਣ ਵਾਲੀ ਆ ਉਹਦੇ ਵਾਸਤੇ ਉਹਨੇ ਗਰਵਾੜ ਜਦੋਂ ਕੀਤਾ ਸੀ ਉਹ ਤੋਂ ਪਹਿਲਾਂ ਉੱਤੇ ਕੋਈ ਕਾਰਵਾਈ ਨਹੀਂ ਹੋਈ ਵੀ ਜਦੋਂ ਹੁਣ ਮਸਲਾ ਜ਼ਿਆਦਾ ਹਾਈਲਾਈਟ ਹੋ ਗਿਆ ਉਸ ਤੋਂ ਬਾਅਦ ਨਰਸ ਦੇ ਖਿਲਾਫ ਮਾਰਾ ਵਿੱਚ ਕੀਤਾ ਗਿਆ ਤਾਂ ਹੁਣ ਜਦੋਂ ਸਾਰਾ ਲੱਗਿਆ ਵੀ ਇਹਨੂੰ ਰਿਸਕ ਪਿਆ ਆ ਠੀਕ ਹੈ ਸ਼ੰਭਰਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ ਆ ਗੁਰਦਾਸਪੁਰ ਦੇ ਪਾਸਟਰ ਮਾਮਲੇ ਦੇ ਵਿੱਚ ਵੱਡੀ ਖਬਰ ਹੈ ਆ ਪੁਲਿਸ ਨੂੰ ਲਗਾਤਾਰ ਸ਼ਿਕੰਜਾ ਕਸਿਆ ਜਾ ਰਿਹਾ ਗਰਪਾਤ ਕਰਵਾਉਣ ਵਾਲੀ ਨਰਸ ਨੂੰ